ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ Sarbjeet ਕੌਰ ਢਿੱਲੋਂ, ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਆਪੋ ਆਪਣੇ ਘਰਾਂ ਵਿੱਚ ਖੁਸ਼ਹਾਲ ਹੋਵੋਗੇ, ਤੰਦਰੁਸਤ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਆਪਾਂ ਜੀ ਬਲੌਗ ਪਾ ਰਹੇ ਹਾਂ ਬਲੌਗ ਪਾ ਰਹੇ ਹਾਂ ਜੀ ਆਪਣੇ ਬੇਟੇ ਦਾ ਦੋਸਤ ਜਾ ਰਿਹਾ ਕਨੈਡਾ, ਤੇ ਆਪਾਂ ਵੀ ਜਾ ਰਹੇ ਹਾਂ ਉਹਨਾਂ ਦੇ ਘਰ ਕੇਕ ਲੈ ਕੇ। ਚਲੋ ਜੀ, ਤੁਸੀਂ ਬਣੇ ਰਹੋ ਵੀਡੀਓ ਤੇ, ਵੀਡੀਓ ਨੂੰ ਫੁੱਲ ਵਾਚ ਕਰਿਓ ਜੀ, ਜੋ ਵੀ ਆਪਣੇ ਨਾਲ ਲਾਈਵ ਤੇ ਬਣੇ ਹੋਏ ਨੇ ਜੀ। ਲਓ ਜੀ, ਆਪਾਂ ਬਾਜ਼ਾਰ ਜਾ ਕੇ ਪਹਿਲਾਂ ਲੈ ਕੇ ਆਏ ਕੇਕ ਤੇ ਫਿਰ ਚਲੇ ਗਏ ਉਹਨਾਂ ਦੇ ਘਰੇ। ਆ ਉਹਨਾਂ ਦੇ ਮੰਮੀ ਡੈਡੀ ਨੇ।
ਬਣਾ ਦਿਓ ਵੀਡੀਓ ਬਣਾ।
ਹਾਂ, ਚਲਾ ਦੇ ਪੱਖਾ ਕੋਈ
ਹੁਣ ਤਾਂ ਚਲਾ ਦੋ। ਅੱਛਾ, ਇੱਧਰ ਚੱਕ ਜੀ।
ਬਸ ਠੀਕ ਹੈ।
ਹਰਮਨ, ਇੱਧਰ।
ਚਲੋ।
ਕੋਈ ਖਿੱਚੀ ਜੀ।
ਰੈਡੀ।
ਆਕਾਸ਼, ਜਾ ਮਗਰ।
ਮੈਂ ਮੰਗ ਰਿਹਾ।
ਚੱਲ ਡੈਵੀ, ਚੱਲ ਖਿੱਚੀ ਗਿਆ। ਦੇਖ, ਹਰਮਨ ਨਾਲ ਕੌਣ ਹੈਗਾ?
ਉਹ ਹੈਗਾ ਹਰਮਨ।
ਬਾਕੀ ਆਏਗਾ।
ਮਾੜਾ ਜਿਹਾ ਮਗਰ ਮਾੜਾ ਜਿਹਾ। ਇੱਧਰ ਜਾ ਆਕਾਸ਼। ਠੀਕ ਹੈ ਜੀ।
ਠੀਕ ਹੈ।
ਫੋਟੋ
ਖਾਤਾ ਦੇ।
ਠੀਕ ਹੈ ਜੀ।
ਬਸ।
ਪੰਜ ਵੱਜ ਗਏ।
ਚਲੋ ਪਤਾ ਲੱਗ ਗਿਆ ਉਹਦਾ ਐਸਟੀਮੇਟ।
ਐਸਟੀਮੇਟ ਹੈਗੀ ਆ।
ਚਲੋ ਆ ਕਰ ਦੋ
ਚਲੋ ਇੱਧਰ ਚੱਕ ਜੀ।
ਖੁਸ਼ ਰਹੀ।
ਓਕੇ, ਠੀਕ ਹੈ ਜੀ। ਓਕੇ।
ਬਾਅਦ ਚ ਬਣਾਵਾਂਗੇ ਉਹ ਵੀ। ਬਾਅਦ ਚ ਹੋਰ ਕਿੰਨੀਆਂ ਘੁੰਮਾ ਜਿਹੜੇ ਕਰੇ ਮਰੀ ਦੀ ਤਾਂ।
ਠੀਕ ਹੈ ਜੀ। ਚਲੋ ਜੀ।
ਤੇ ਲਓ ਜੀ, ਇਹ ਉਹਦੀ ਭੂਆ ਜੀ ਤੇ ਫੁੱਫੜ ਜੀ ਨੇ। ਲਓ ਜੀ, ਸਾਰਿਆਂ ਨੇ ਕੇਕ ਨਾ ਕਰਾਇਆ ਮੂੰਹ ਮਿੱਠਾ। ਬੱਚੇ ਤੋਰਨੇ ਬਹੁਤ ਔਖੇ ਜੀ ਪਰਦੇਸ। ਸਾਰੇ ਭਾਵੁਕ ਜੇ ਹੋ ਜਾਂਦੇ ਉਸ ਟਾਈਮ, ਜਿਵੇਂ ਆਪਾਂ ਕੁੜੀ ਨੂੰ ਡੋਲੀ ਤੋਰਨ ਵੇਲੇ ਹੋ ਜਾਂਦੇ ਹਾਂ, ਇਸ ਤਰ੍ਹਾਂ ਸਾਰਿਆਂ ਦੇ ਮਨ ਹੋ ਜਾਂਦੇ। ਜਿਗਰ ਦੇ ਟੁਕੜੇ ਤੋਰਨੇ ਬਹੁਤ ਔਖੇ ਨੇ ਦੂਰ, ਪਰ ਇੱਕ ਸਰਦਾ ਨਹੀਂ ਜੇ ਇੱਥੇ ਕੋਈ ਕੰਮ ਮਿਲਦਾ ਹੋਵੇ, ਆਪਾਂ ਬੱਚਿਆਂ ਨੂੰ ਇੱਕ ਪਲ ਦੂਰ ਨਾ ਕਰੀਏ ਆਪਣੇ ਤੋਂ, ਕਿਉਂਕਿ ਆਪਣੀਆਂ ਸਰਕਾਰਾਂ ਨਾਕਾਮ ਰਹੀਆਂ ਨੇ ਬੱਚਿਆਂ ਨੂੰ ਨੌਕਰੀਆਂ ਦੇਣ ਤੋਂ। ਤਾਂ ਕਰਕੇ ਆਪਾਂ ਨੂੰ ਬੱਚੇ ਆਪਣੇ ਪ੍ਰਦੇਸ਼ਾਂ ਵਿੱਚ ਤੋਰਨੇ ਪਏ ਨੇ। ਅਤੇ ਲਓ ਜੀ, ਬੱਚੇ ਦੇ ਦੋਸਤ ਆ ਗਏ ਸਾਰੇ। ਪਿਆਰ ਹੁੰਦਾ ਜੀ ਬੱਚਿਆਂ ਨੂੰ, ਜਦੋਂ ਸਾਰੀ ਦਿਹਾੜੀ ਇਕੱਠੇ ਰਹਿੰਦੇ ਆਪਣੇ ਦੋਸਤਾਂ ਨਾਲ ਅਤੇ ਆਪਣੇ ਪਰਿਵਾਰ ਨਾਲੋਂ ਵੀ ਫਿਰ ਦੋਸਤਾਂ ਦਾ ਜ਼ਿਆਦਾ ਪਿਆਰ ਹੋ ਜਾਂਦਾ ਬੱਚਿਆਂ ਨੂੰ ਇਸ ਤਰ੍ਹਾਂ। ਅਤੇ ਬੁਲਾ ਰਿਹਾ ਆਪਦੇ ਦੋਸਤਾਂ ਨੂੰ ਸਾਰਿਆਂ ਨੂੰ, ਮੇਰੇ ਨਾਲ ਫੋਟੋ ਕਰਾਓ। ਅਸੀਂ ਹੋ ਗਏ ਸੀ ਜੀ ਥੋੜ੍ਹਾ ਜਿਹਾ ਲੇਟ, ਅਸੀਂ ਪਹਿਲਾਂ ਦਵਾਈ ਲੈਣ ਚਲੇ ਗਏ। ਇੱਕ ਜਿਸ ਦਿਨ ਕੋਈ ਕੰਮ ਹੁੰਦਾ, ਉਸ ਦਿਨ ਵਿੱਚ ਕੋਈ ਦੂਜਾ ਕੰਮ ਜ਼ਰੂਰ ਨਿਕਲ ਆਉਂਦਾ। ਤੁਸੀਂ ਵੀ ਦੇਖਿਓ, ਸਾਰੇ ਜਾਣੇ ਨਾਲ ਇਸ ਤਰ੍ਹਾਂ ਹੀ ਹੁੰਦਾ ਗਾ। ਅਤੇ ਫਿਰ ਅਸੀਂ ਫਟਾਫਟ ਕੇਕ ਲੈ ਕੇ ਪਹੁੰਚੇ, ਕਿਉਂਕਿ ਸਾਡੇ ਘਰੇ ਤਾਂ ਉਹ ਹਰ ਰੋਜ਼ ਹੀ ਰਹਿੰਦਾ ਅਤੇ ਮੇਰਾ ਚੈਨਲ ਚਲਾਉਣ ਦੇ ਵਿੱਚ ਇਸ ਬੇਟੇ ਦਾ ਬਹੁਤ ਵੱਡਾ ਯੋਗਦਾਨ ਆ। ਅਤੇ ਹੁਣ ਇਹੀ ਅਪਲਾਈ ਕਰੂਗਾ ਮੇਰੇ ਚੈਨਲ ਨੂੰ। ਅਤੇ ਆਪਦਾ ਪਿਆਰ ਆ ਜੀ, ਕਿੱਥੇ ਮਰਜ਼ੀ ਵਰਤ ਲਓ ਆਪਾਂ। ਖੂਨ ਦੇ ਰਿਸ਼ਤਿਆਂ ਨਾਲੋਂ ਵੀ ਵੱਧ ਕੇ ਹੁੰਦੇ ਆ ਕੁਛ ਰਿਸ਼ਤੇ ਆਪਾਂ ਨਾਲੋਂ, ਜਦੋਂ ਆਪਾਂ ਕਿਸੇ ਨਾਲ ਦਿਲ ਤੋਂ ਵਰਤਦੇ ਹਾਂ। ਅਤੇ ਕਈ ਖੂਨ ਦੇ ਹੋ ਕੇ ਵੀ ਪਰਾਏ ਹੋ ਜਾਂਦੇ ਆ।
ਚਲੋ ਜੀ, ਹੁਣ ਸਾਰੇ ਜਾਣੇ ਖਿਚਾ ਰਹੇ ਨੇ ਫੋਟੋਆਂ ਤੇ ਕੇਕ ਕੱਟਿਆ ਜਾ ਰਿਹਾ। ਤੇ ਸਾਨੂੰ ਐਂ ਹੋ ਗਿਆ ਸੀ ਅਸੀਂ ਲੇਟ ਹੋ ਗਏ, ਫੇਰ ਵੀ ਚਲੋ ਠੀਕ ਟਾਈਮ ਤੇ ਪਹੁੰਚ ਗਏ। ਆਪਣਾ ਬੇਟਾ ਜਾਊਗਾ ਨਾਲ ਜੀ ਛੱਡਣ। ਬਲੌਗ ਕਈ ਦਿਨ ਲੇਟ ਹੋ ਗਿਆ ਕਿਉਂਕਿ ਵਿੱਚ ਦੀ ਤੀਆਂ ਆ ਗਈਆਂ ਤੇ ਹੋ ਗਏ ਹੋਣਗੇ ਮੈਨੂੰ ਲੱਗਦਾ ਅੱਜ ਕਈ ਦਿਨ ਹੋ ਗਏ ਗਏ ਨੂੰ ਤਾਂ, ਪਰ ਬਲੌਗ ਮੈਥੋਂ ਥੋੜ੍ਹਾ ਜਿਹਾ ਲੇਟ ਹੋ ਗਿਆ। ਵਿੱਚ ਦੀ ਤੀਆਂ ਤੇ ਹੋਰ ਪ੍ਰੋਗਰਾਮ ਆ ਜਾਂਦੇ ਜੀ, ਕਬੀਲਦਾਰੀ ਦੇ ਕੰਮਕਾਰ, ਇਸ ਕਰਕੇ ਬਲੌਗ ਥੋੜ੍ਹਾ ਜਿਹਾ ਲੇਟ ਹੋ ਗਿਆ ਆਪਾਂ ਪਾਉਣ ਤੋਂ। ਸਾਰਿਆਂ ਦੇ ਮੂੰਹ 'ਤੇ ਇੱਕ ਉਦਾਸੀ ਛਾ ਜਾਂਦੀ ਹੈ ਜਦੋਂ ਆਪਾਂ ਇਕੱਠੇ ਰਹਿੰਦੇ ਹੋਈਏ, ਖੇਡਦੇ ਹੋਈਏ, ਅਤੇ ਬੱਚਿਆਂ ਨੂੰ ਜ਼ਿਆਦਾ ਹੁੰਦਾ ਥੋੜ੍ਹਾ ਜਿਹਾ। ਜਦੋਂ ਬੰਦਾ ਬੱਚਾ ਪੰਦਰਾਂ ਸੋਲਾਂ ਸਾਲ ਤੋਂ ਉੱਪਰ ਹੋ ਜਾਂਦਾ, ਫਿਰ ਉਹ ਆਪਣੇ ਦੋਸਤਾਂ ਨੂੰ ਆਪਣੇ ਮਾਂ ਪਿਓ ਤੋਂ ਵੀ ਜ਼ਿਆਦਾ ਸਮਝਣ ਲੱਗ ਜਾਂਦਾ, ਕਿਉਂਕਿ ਜਿਹੜੀ ਗੱਲ ਬੱਚਾ ਮਾਂ ਪਿਓ ਨਾਲ ਨਹੀਂ ਸ਼ੇਅਰ ਕਰਦਾ, ਉਹ ਆਪਣੇ ਦੋਸਤਾਂ ਨਾਲ ਕਰਦਾ ਜੀ। ਇਸ ਕਰਕੇ ਦੋਸਤ ਵੀ ਵਧੀਆ ਹੋਣੇ ਚੁਣਨੇ ਚਾਹੀਦੇ ਹਨ, ਜੋ ਆਪਣੇ ਨਾਲ ਦਿਲ ਦੀਆਂ ਗੱਲਾਂ ਕਰ ਸਕਦੇ ਹੋਣ। ਚਲੋ ਜੀ, ਹੁਣ ਸਾਰਿਆਂ ਨੇ ਸ਼ਗਨ ਦੇਤਾ ਅਤੇ ਆਪਣਾ ਪਿਆਰ ਦੇਤਾ। ਸ਼ਗਨ ਨਾ ਸਮਝੋ ਜੀ, ਪਿਆਰ ਹੁੰਦਾ ਬੱਚੇ ਨੂੰ ਸਾਰਿਆਂ ਵੱਲੋਂ। ਸਾਰੇ ਆਪੋ ਆਪਣਾ ਪਿਆਰ ਦੇ ਰਹੇ ਨੇ ਅਤੇ ਸਾਰੇ ਥੋੜ੍ਹੇ ਜਿਹੇ ਭਾਵੁਕ ਵੀ ਨੇ ਜੀ। ਬੰਦਾ ਫੇਰ ਕਦੋਂ ਮਿਲਦਾ, ਬੰਦਾ ਐਂ ਸੋਚਣ ਲੱਗ ਜਾਂਦਾ ਉਦੋਂ ਵੀ ਹੁਣ ਦੇ ਵਿਛੜੇ ਪਤਾ ਨਹੀਂ ਕਦੋਂ ਮਿਲਾਂਗੇ। ਚਲੋ ਜੀ, ਪਰਮਾਤਮਾ ਤੰਦਰੁਸਤੀ ਬਖਸ਼ੇ ਇਹਨਾਂ ਨੂੰ ਵਿਦੇਸ਼ ਵਿੱਚ ਵੀ। ਦੇਸਾਂ ਪ੍ਰਦੇਸਾਂ ਵਿੱਚ ਕਮਾ ਕਮਾਈ ਵਾਸਤੇ ਜਾਂਦੇ ਆ, ਵਾਹਿਗੁਰੂ ਇਹਨਾਂ 'ਤੇ ਮਿਹਰ ਭਰੇ ਹੱਥ ਰੱਖੇ, ਤੰਦਰੁਸਤੀ ਬਖਸ਼ੇ, ਤਰੱਕੀਆਂ ਬਖਸ਼ੇ ਜੀ।
ਮੇਰਾ ਵੀ ਮਨ ਘਰੇ ਆ ਕੇ ਬਹੁਤ ਖਰਾਬ ਹੋਇਆ ਜੀ। ਉੱਥੇ ਤਾਂ ਮੈਂ ਸੰਭਲ ਕੇ ਰਹੀ ਥੋੜ੍ਹਾ ਜਿਹਾ, ਕਿਉਂਕਿ ਆਪਣੇ ਬੇਟੇ ਦੇ ਪਲ ਯਾਦ ਆ ਜਾਂਦੇ ਜਦੋਂ ਆਪਾਂ ਤੋਰਦੇ ਹਾਂ ਆਪਣੇ ਬੱਚਿਆਂ ਨੂੰ। ਅਤੇ ਅੱਜ ਮੈਂ ਵੀਡੀਓ ਐਡਿਟ ਕਰਨ ਲੱਗੀ ਤਾਂ ਮੇਰਾ ਫੇਰ ਵੀ ਮਨ ਭਰਿਆ ਆ। ਚਲੋ ਜੀ, ਉਹਨਾਂ ਦੀ ਮੰਮੀ ਦੇ ਰਹੀ ਹੈ ਹੁਣ ਸ਼ਗਨ। ਮੈਂ ਘਰੇ ਆ ਕੇ ਬਹੁਤ ਮਨ ਹਲਕਾ ਕੀਤਾ ਆਪਣਾ। ਆਪਣੇ ਬੱਚਿਆਂ ਵਰਗੇ ਹੁੰਦੇ ਸਾਰਿਆਂ ਦੇ ਬੱਚੇ ਜੀ। ਲਓ ਜੀ, ਹੁਣ ਦਾਦੀ ਸ਼ਗਨ ਦੇ ਰਹੀ ਹੈ। ਉਹ ਪਿੱਛੇ ਦਾਦਾ ਖੜਾ ਜੀ। ਦਾਦੇ ਦਾਦੀਆਂ ਨੂੰ ਵੀ ਪੋਤੇ ਪੋਤੀਆਂ ਬਹੁਤ ਪਿਆਰੇ ਹੁੰਦੇ ਆ। ਵਾਹਿਗੁਰੂ ਸਭ 'ਤੇ ਵਧੀਆ ਮੌਕਾ ਲਿਆਵੇ, ਤੰਦਰੁਸਤੀ ਬਖਸ਼ੇ, ਸਾਰਿਆਂ ਦੇ ਬੱਚਿਆਂ ਨੂੰ ਰੁਜ਼ਗਾਰ ਦੇਵੇ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਮੈਨੂੰ ਆ ਕੇ ਕਹਿ ਜਾਂਦਾ, ਆਂਟੀ ਅੱਜ ਕੀ ਬਣਾਇਆ? ਮੈਨੂੰ ਉਹ ਯਾਦ ਆਈ ਜਾਂਦੀ ਹੈ ਵੀ ਦੇਖੋ ਹੁਣ ਦੇਖ ਲੈ ਹੈ ਨਾ, ਪਤਾ ਹੀ ਨਹੀਂ ਲੱਗਦਾ ਬੱਚੇ ਕਦੋਂ ਵੱਡੇ ਹੋ ਜਾਂਦੇ। ਅਤੇ ਮੈਨੂੰ ਤਾਂ ਬਿਲਕੁਲ ਹੀ ਮੇਰੇ ਆਕਾਸ਼ ਵਾਂਗੂ ਲੱਗਦਾ ਸੀ ਅਤੇ ਮੈਂ ਤਾਂ ਆਪ ਉਹਨੂੰ ਵਾਰ-ਵਾਰ ਮਿਲਦੀ ਸੀ। ਮੈਂ ਜੇ ਘੂਰ ਵੀ ਦਿੰਦੀ ਉਹ ਤਾਂ ਵੀ ਆ ਜਾਂਦੇ ਜੀ। ਚਲੋ ਬੱਚਿਆਂ ਨੂੰ ਕਈ ਵਾਰ ਆਪਾਂ ਘੂਰ ਵੀ ਦਿੰਦੇ ਹਾਂ ਵੀ ਤੁਸੀਂ ਸ਼ਰਾਰਤ ਕਰਦੇ ਹੋ, ਐਂ ਕਰਦੇ ਹੋ, ਜਾਣ ਆਉਣ ਪਿੱਛੇ ਕਹਿ ਜਾਂਦੇ ਸੀ ਵੀ ਡਰ ਲੱਗਦਾ ਮਸ਼ੀਨਰੀ ਦਾ, ਅਤੇ ਫੇਰ ਆ ਜਾਂਦੇ। ਫਿਰ ਐਂ ਆਪ ਨੂੰ ਵੀ ਤਰਸ ਜਿਹਾ ਆ ਜਾਂਦਾ ਵੀ ਲੈ ਵਿਚਾਰੇ ਹੋਰ ਕੀ ਕਰਨ ਇਹ। ਚਲੋ ਜੀ, ਦਾਦਾ ਜੀ ਮਿਲ ਰਹੇ ਨੇ। ਮੂਲ ਨੂੰ ਕਹਿੰਦੇ ਵਿਆਜ ਪਿਆਰਾ ਹੋ ਜਾਂਦਾ, ਫਿਰ ਦਾਦੇ ਦਾਦੀਆਂ ਨੂੰ ਬੱਚਿਆਂ ਦਾ ਜ਼ਿਆਦਾ ਮੋਹ ਆਉਣ ਲੱਗ ਜਾਂਦਾ।
ਲਓ ਜੀ, ਚਲੇ ਗਏ ਹੁਣ। ਵਾਹਿਗੁਰੂ ਪਰਮਾਤਮਾ ਚੜ੍ਹਦੀ ਕਲਾ ਰੱਖੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਓਏ ਦਾ ਜੈਕਾਰਾ ਆਪਾਂ ਜੀ ਬੁਲਾਤਾ। ਬੱਚੇ ਤੇ ਮਿਹਰ ਭਰਿਆ ਹੱਥ ਰੱਖੇ ਵਾਹਿਗੁਰੂ, ਕਿਰਪਾ ਬਣਾ ਕੇ ਰੱਖੇ, ਲੰਮੀਆਂ ਉਮਰਾਂ ਬਖਸ਼ੇ ਪਰਮਾਤਮਾ ਜੀ।
ਹਾਂਜੀ, ਆਪਾਂ ਆ ਗਏ ਹੁਣ ਘਰੇ ਆਪਣੇ ਤੇ ਬੇਟੇ ਨੂੰ ਛੱਡ ਕੇ।
ਲਓ ਜੀ, ਹੁਣ ਆਪਾਂ ਆ ਗਏ ਆਪਣੇ ਘਰੇ ਤੇ ਆਪਾਂ ਕਰਦੇ ਹਾਂ ਵੀਡੀਓ the and ਜੀ।
ਮਨ ਬਹੁਤ ਹੀ ਭਾਵੁਕ ਹੋਇਆ ਜੀ, ਕਿਉਂਕਿ ਜਦੋਂ ਆਪਣੇ ਬੱਚੇ ਬਾਹਰ ਜਾਂਦੇ ਆ ਉਦੋਂ ਵੀ ਆਪਣੇ ਉਹ ਪਲ ਯਾਦ ਆ ਜਾਂਦੇ ਜਦੋਂ ਬੇਟੇ ਬਾਹਰ ਜਾਂਦੇ ਆ।
ਵੀਡੀਓ ਨੂੰ ਫੁੱਲ ਵਾਚ ਕਰਿਓ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ ਜੀ। ਜੋ ਵੀ ਨਵੇਂ ਆਏ ਆ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਤਾਂ ਕਿ ਆਪਣਾ ਵਾਚ ਟਾਈਮ ਪੂਰਾ ਹੋ ਸਕੇ। ਤੇ ਜੋ ਵੀ ਆਪਣੇ ਚੈਨਲ ਨਾਲ ਜੁੜੇ ਆ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ।
ਅਤੇ ਸਾਡੇ ਨਾਲ ਇਸ ਬੇਟੇ ਦਾ ਬਹੁਤ ਪਿਆਰ ਸੀ, ਮੇਰੇ ਬੇਟੇ ਨੂੰ ਵੀ ਮੇਰਾ ਵੱਧ ਕਰਦਾ ਸੀ, ਕਿਉਂਕਿ ਹਰ ਰੋਜ਼ ਆਪਣੇ ਘਰੇ ਆਉਂਦੇ ਸੀ ਜਦੋਂ ਬੱਚੇ, ਆਪਾਂ ਨੂੰ ਪਿਆਰ ਹੋ ਜਾਂਦਾ ਜੀ ਬੱਚਿਆਂ ਨਾਲ।
ਬਲੌਗ ਕਈ ਦਿਨ ਲੇਟ ਹੋ ਗਿਆ ਇਹ, ਪੰਦਰਾਂ ਦਿਨ ਹੀ ਲੇਟ ਹੋ ਗਏ।
ਮੈਂ ਬਹੁਤ ਆ ਕੇ ਰੋਈ ਅੱਜ, ਬਹੁਤ ਮਨ ਖਰਾਬ ਕੀਤਾ।
ਤੇ ਕਿਉਂਕਿ ਮੈਂ ਲਾਈਵ ਆਉਂਦੀ ਹੁੰਦੀ ਸੀ, ਇਸ ਕਰਕੇ ਮੈਨੂੰ ਬਲੌਗ ਪਾਉਣ ਦਾ ਟਾਈਮ ਨਹੀਂ ਸੀ ਲੱਗਦਾ।
ਅਤੇ ਬੱਚੇ ਇੱਕ ਪਿਆਰ ਕਰਨ ਦਾ ਹੁੰਦਾ ਜੀ, ਬਹੁਤ ਪਿਆਰਾ ਬੱਚਾ ਸੀ ਅਤੇ ਆਪਾਂ ਉਹਨੂੰ ਛੱਡ ਕੇ ਆਏ ਹਾਂ।
ਤੇ ਮੈਂ ਇਕੱਠੇ ਕਰੀ ਬੈਠੀ ਹਾਂ ਜੀ, ਤੀਆਂ ਦੇ ਬਲੌਗ ਵੀ ਮੈਂ ਪਾਉਣ ਵਾਲੇ ਪਏ ਨੇ। ਤੁਸੀਂ ਵੀਡੀਓ ਤੇ ਵਿਜ਼ਿਟ ਕਰਿਓ ਜੀ, ਵਧੀਆ ਵਧੀਆ ਬਲੌਗ ਦਿਖਾਵਾਂਗੇ ਤੁਹਾਨੂੰ।
ਤੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਫੁੱਲ ਵਾਚ ਕਰਨਾ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਜੀ।
ਪਹਿਲਾਂ ਆਪਾਂ ਥੋੜ੍ਹਾ ਜਿਹਾ ਲਾਈਵ 'ਚ ਬਿਜੀ ਸੀ।
ਤੇ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ। ਜੋ ਵੀ ਵੀਡੀਓ ਤੇ ਆਉਂਦੇ, ਵਧੀਆ ਵਧੀਆ ਕਮੈਂਟ ਕਰਦੇ।
ਧੰਨਵਾਦ ਜੀ ਸਾਰਿਆਂ ਦਾ।